ਹਲਕਾ ਖਡੂਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ amritpal singh ਨਾਲ ਜੁੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ amritpal singh ਹੋਣਾ ਨੇ ਹੁਣ lok sabha ਦੇ speaker om birla ਨੂੰ ਚਿੱਠੀ ਭੇਜੀ ਹੈ ਤੇ ਮੰਗ ਕੀਤੀ ਹੈ, ਮੰਗ ਇਹ ਕੀਤੀ ਹੈ ਕਿ 22 ਜੁਲਾਈ ਨੂੰ ਜਿਹੜਾ ਮੌਨਸੂਨ ਸੈਸ਼ਨ ਹੋਣਾ ਪਾਰਲੀਮੈਂਟ ਵਿੱਚ, ਉਸ ਵਿੱਚ ਸ਼ਾਮਲ ਹੋਣ ਦੀ ਮੰਗ ਕੀਤੀ ਹੈ। ਸ਼ਮੂਲੀਅਤ ਕਰਨ ਵਾਸਤੇ ਇੱਕ ਅਰਜ਼ੀ ਭੇਜੀ ਹੈ ਕਿ ਜਿਹੜਾ ਭਰੋਸਾ ਜਤਾਇਆ ਖਡੂਰ ਸਾਹਿਬ ਦੇ ਲੋਕਾਂ ਨੇ, ਖਡੂਰ ਸਾਹਿਬ ਦੇ ਲੋਕਾਂ ਦੇ ਮਸਲੇ ਉਸ ਮੌਨਸੂਨ ਸੈਸ਼ਨ ਵਿੱਚ ਚੁੱਕੇ ਜਾਣ। ਇਸ ਕਰਕੇ amritpal singh ਹੋਣਾ ਨੇ ਈਮੇਲ ਰਾਹੀਂ ਚਿੱਠੀ ਭੇਜੀ ਹੈ ਕਿ ਮੈਂ ਸ਼ਾਮਲ ਹੋਣਾ ਚਾਹੁੰਦਾ ਹਾਂ 22 ਜੁਲਾਈ ਦੇ ਮੌਨਸੂਨ ਸੈਸ਼ਨ ਵਿੱਚ। ਤਾਂ ਵੱਡੀ ਖਬਰ, ਕਿਉਂਕਿ 22 ਜੁਲਾਈ ਤੋਂ ਹੀ ਜਿਹੜਾ ਨਵਾਂ ਬਜਟ ਸੈਸ਼ਨ ਜਿਹੜਾ ਹੋਣਾ ਹੈ, ਕਿਉਂਕਿ ਉਸ ਦਿਨ ਹੀ ਸਰਕਾਰ ਨੇ ਪਹਿਲਾ ਬਜਟ ਦੱਸਣਾ ਹੈ। ਜਿਹੜੀ ਸਰਕਾਰ ਹੁਣ ਬਣੀ ਹੈ ਉਸ ਨੇ ਆਪਣਾ ਪਹਿਲਾ ਬਜਟ ਪੇਸ਼ ਕਰਨਾ ਹੈ ਕਿ ਕਿਹੜੇ ਵਿਭਾਗ ਨੂੰ ਕਿੰਨਾ ਪੈਸਾ ਮਿਲਿਆ ਹੈ, ਕਿਹੜੀਆਂ ਚੀਜ਼ਾਂ ਮਹਿੰਗੀਆਂ ਹੋਣਗੀਆਂ, ਕਿਹੜੀਆਂ ਚੀਜ਼ਾਂ ਸਸਤੀਆਂ ਹੋਣਗੀਆਂ। ਜਿਸ ਤੋਂ ਬਾਅਦ ਕੁਝ ਦਿਨਾਂ ਵਾਸਤੇ ਮੌਨਸੂਨ ਸੈਸ਼ਨ ਜਿਹੜਾ ਹੈ ਉਹ ਚੱਲਦਾ ਰਹੇਗਾ। 22 ਜੁਲਾਈ ਤੋਂ ਮੌਨਸੂਨ ਸੈਸ਼ਨ ਦੀ ਸ਼ੁਰੂਆਤ ਹੋਣੀ ਹੈ ਤੇ ਉਸੇ ਸੈਸ਼ਨ ਵਿੱਚ ਖਡੂਰ ਸਾਹਿਬ ਦੇ ਹਲਕੇ ਦੇ, ਖਡੂਰ ਸਾਹਿਬ ਦੇ ਲੋਕਾਂ ਦੇ ਮਸਲਿਆਂ ਨੂੰ ਰੱਖਣ ਲਈ ਤੇ ਪੰਜਾਬ ਦੇ ਮਸਲਿਆਂ ਨੂੰ ਰੱਖਣ ਲਈ amritpal singh ਨੇ lok sabha ਦੇ speaker om birla ਸਾਹਿਬ ਨੂੰ ਚਿੱਠੀ ਭੇਜੀ ਹੈ ਕਿ ਮੈਂ 22 ਜੁਲਾਈ ਤੋਂ ਸ਼ੁਰੂ ਹੋਣ ਵਾਲੇ ਮੌਨਸੂਨ ਸੈਸ਼ਨ ਵਿੱਚ ਸ਼ਾਮਲ ਹੋਣਾ ਚਾਹੁੰਦਾ ਹਾਂ ਤਾਂ ਕਿ ਜਿਹੜੇ ਲੋਕਾਂ ਨੇ ਭਰੋਸਾ ਜਤਾਇਆ, ਵੋਟਾਂ ਪਾ ਕੇ ਜਿਤਾਇਆ, ਉਹਨਾਂ ਦੇ ਮਸਲੇ ਪਾਰਲੀਮੈਂਟ ਤੱਕ ਪਹੁੰਚ ਸਕਣ। ਇਸ ਤੋਂ ਪਹਿਲਾਂ ਵੀ amritpal singh ਨੇ ਜਦੋਂ ਇੱਛਾ ਜ਼ਾਹਿਰ ਕੀਤੀ ਸੀਗੀ ਸਹੁੰ ਚੁੱਕਣ ਦੀ, ਉਸ ਇੱਛਾ ਨੂੰ ਵੀ ਮਨਜ਼ੂਰੀ ਦੇ ਦਿੱਤੀ ਸੀ ਓਮ ਬਿਰਲਾ ਸਾਹਿਬ ਨੇ। ਇਕੱਲੇ ਨੂੰ ਸਹੁੰ ਚੁਕਾਈ ਸੀਗੀ। lok sabha ਮੈਂਬਰ ਆਫ ਪਾਰਲੀਮੈਂਟ ਦੀ ਜਿਹੜੀ ਸਹੁੰ ਚੁਕਾਈ ਹੁੰਦੀ ਹੈ, ਉਹ ਇਕੱਲੇ ਨੂੰ ਸਹੁੰ ਚੁਕਾਈ ਸੀਗੀ, ਸੰਵਿਧਾਨ ਤੇ ਹੱਥ ਰੱਖ ਕੇ ਸਹੁੰ ਦਿੱਤੀ ਸੀ amritpal singh ਨੂੰ। ਤਾਂ ਉਸ ਤੋਂ ਬਾਅਦ amritpal singh ਵੱਲੋਂ ਇੱਕ ਹੋਰ ਚਿੱਠੀ ਭੇਜੀ ਗਈ ਹੈ, ਈਮੇਲ ਰਾਹੀਂ ਚਿੱਠੀ ਭੇਜੀ ਜਾਂਦੀ ਹੈ ਕਿ ਮੈਂ 22 ਜੁਲਾਈ ਨੂੰ ਤੋਂ ਸ਼ੁਰੂ ਹੋਣ ਵਾਲੇ ਮੌਨਸੂਨ ਸੈਸ਼ਨ ਵਿੱਚ ਸ਼ਾਮਲ ਹੋਣਾ ਚਾਹੁੰਦਾ ਹਾਂ। ਤਾਂ ਹੁਣ ਇਹ ਵੇਖਣਾ ਹੈ ਕਿ ਜਦੋਂ 5 ਜੁਲਾਈ ਤੋਂ ਸਹੁੰ ਚੁੱਕ ਲਈ ਜਾਂਦੀ ਹੈ, ਉਸ ਤੋਂ ਬਾਅਦ amritpal singh ਦੁਬਾਰਾ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹਾਲੇ ਤੱਕ ਖਡੂਰ ਸਾਹਿਬ ਦੇ ਲੋਕਾਂ ਦੇ ਮਸਲੇ ਉੱਥੇ ਹੀ ਖੜੇ ਨੇ। ਉਹਨਾਂ ਲੋਕਾਂ ਨਾਲ ਸਭ ਤੋਂ ਵੱਡੀ ਠੱਗੀ ਹੋ ਰਹੀ ਹੈ ਇੱਕ ਤਰੀਕੇ ਦੀ, ਔਰ ਉਹ ਲੋਕ ਵਾਂਝੇ ਨੇ ਆਪਣੇ ਹਲਕੇ ਦੇ ਦਿੱਕਤਾਂ ਨੂੰ ਪਾਰਲੀਮੈਂਟ ਤੱਕ ਪਹੁੰਚਾਉਣ ਲਈ ਹਾਲੇ ਤੱਕ ਉਹਨਾਂ ਨੂੰ ਵਾਂਝਾ ਰੱਖਿਆ ਗਿਆ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਜਿਹੜੀ ਚਿੱਠੀ amritpal singh ਹੋਣਾ ਵੱਲੋਂ ਭੇਜੀ ਗਈ ਹੈ, ਉਸ ਚਿੱਠੀ ਤੇ ਮੋਹਰ ਲੱਗਦੀ ਹੈ lok sabha ਦੇ ਸਪੀਕਰ ਦੀ ਕਿ ਨਹੀਂ ਲੱਗਦੀ। ਇਹ ਇਸ ਚੀਜ਼ ਵੱਲ ਸਾਰੇ ਲੋਕਾਂ ਦੀ ਨਜ਼ਰ ਹੋਵੇਗੀ ਤੇ ਸਭ ਤੋਂ ਜ਼ਿਆਦਾ ਨਜ਼ਰ ਹੋਵੇਗੀ ਖਡੂਰ ਸਾਹਿਬ ਦੇ ਉਹਨਾਂ ਲੋਕਾਂ ਦੀ ਜਿਨ੍ਹਾਂ ਨੇ amritpal singh ਨੂੰ ਰਿਕਾਰਡ ਵੋਟਾਂ ਪਾ ਕੇ ਆਪ ਦਾ ਉਮੀਦਵਾਰ ਚੁਣਿਆ ਹੈ।